ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ 14ਵਾਂ। ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਲਾਹੌਰ ਜੇਤੂ ਖਾਲਸਾ ਪੰਥ ਦਾ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਕਾਲ ਬੁੰਗੇ ਤੇ ਖੜ੍ਹਾ ਹੋਇਆ। ਖਾਲਸਾ ਜੀ, ਸਤਿਗੁਰਾਂ ਦੀ ਕਿਰਪਾ ਨਾਲ ਪੰਜਾਬ ਵਿੱਚ ਖਾਲਸਾ ਜੀ ਦੇ ਬੋਲਬਾਲੇ ਹੋਣ ਲੱਗੇ ਹਨ। ਪੰਜਾਂ ਦਰਿਆਵਾਂ ਦੀ ਧਰਤੀ ਤੇ ਖਾਲਸੇ ਦੇ ਨਿਸ਼ਾਨ ਝੂਲਣ ਦਾ ਵੇਲਾ ਆ ਚੁੱਕਾ ਹੈ। ਦੀਵਾਲੀ ਦੇ ਮੌਕੇ ਦਰਬਾਰ ਸਾਹਿਬ ਇਕੱਤਰ ਹੋਏ ਸਰਬੱਤ ਖਾਲਸਾ ਨੂੰ ਮੁਖਾਤਬ ਹੁੰਦਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬੋਲਣਾ ਸ਼ੁਰੂ ਕੀਤਾ। ਅਬਦਾਲੀ ਪਾਣੀਪਤ ਵਿੱਚ ਮਰਹੱਟਿਆਂ ਨਾਲ ਰੁੱਝਿਆ ਹੋਇਆ ਸੀ ਤੇ ਖਾਲਸਾ ਜੀ ਨੇ ਆਪਣੀ ਤਾਕਤ ਸੰਗਠਿਤ ਕਰਕੇ ਹੋਰ ਮਜ਼ਬੂਤੀ ਫੜ ਲਈ। ਪਾਣੀਪਤ ਜੰਗ ਦੇ ਥੱਕੇ ਹਾਰੇ ਅਫਗਾਨ ਕਾਬਲ ਮੁੜ ਰਹੇ ਸਨ। ਹਾਲਾਂਕਿ ਜਾਂਦਿਆਂ ਨੂੰ ਰਾਹ ਵਿੱਚ ਕਈ ਥਾਈਂ ਸਿੱਖ ਜੱਥਿਆਂ ਨੇ ਲੁੱਟਿਆ, ਪਰ ਉਹਨਾਂ ਵਿੱਚ ਇੰਨੀ ਤਾਕਤ ਨਹੀਂ ਬਚੀ ਸੀ ਕਿ ਸਿੱਖਾਂ ਦੇ ਹਮਲੇ ਦਾ ਟਾਕਰਾ ਕਰਨ ਲਈ ਖਲੋ ਸਕਣ। ਇਸ ਸਮੇਂ ਅੰਦਰ ਖਾਲਸਾ ਜੀ ਨੇ ਲਗਭਗ ਸਾਰੇ ਪੰਜਾਬ ਨੂੰ ਸੋਧ ਲਿਆ ਤੇ ਦੁਸ਼ਟ ਜਮਪੁਰੀ ਬਚਾਏ। ਲਾਹੌਰ ਜਿੱਤਣ ਮਗਰੋਂ ਹੁਣ ਖਾਲਸਾ ਜੀ ਦਾ ਅਗਲਾ ਟੀਚਾ ਪੂਰਾ ਪੰਜਾਬ ਵਿਦੇਸ਼ੀ ਧਾੜਵੀਆਂ ਤੋਂ ਮੁਕਤ ਕਰਵਾਉਣਾ ਸੀ। ਹੁਣ ਸਮਾਂ ਪੰਥ ਦੇ ਵਿਰੁੱਧ ਮੁਖਬਰੀਆਂ ਤੇ ਚੁਗਲੀਆਂ ਕਰਦੇ ਰਹੇ ਚੁਗਲਾਂ ਤੇ ਬਾਕੀ ਬਚੇ ਜ਼ਾਲਮ ਸੂਬੇਦਾਰਾਂ ਨੂੰ ਸੋਧਣ ਦਾ ਹੈ। ਨਿਰੰਜਨੀਏ ਮਹੰਤ, ਕਸੂਰੀਏ ਖੇਸ਼ਗੀ, ਮਲੇਰਕੋਟੀਏ ਅਫਗਾਨ ਤੇ ਸਰਹੰਦ ਦਾ ਜ਼ੈਨ ਖਾਨ। ਮਿਆਨਾਂ ਵਿੱਚ ਬੈਠੀ ਚੰਡੀ ਹੁਣ ਇਹਨਾਂ ਸਭਨਾਂ ਦੀ ਰੱਤ ਪੀਣ ਲਈ ਕਾਹਲੀ ਹੈ। ਆਓ ਉਸ ਦੀ ਤੇਹ ਮਿਟਾਈਏ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਦੇ ਹੋਏ ਗੁਰਮਤੇ ਤੋਂ ਪੰਥ ਨੂੰ ਜਾਣੂ ਕਰਵਾਇਆ। ਪਾਣੀਪਤ ਵਿੱਚ ਹਾਰੇ ਮਰਹੱਟਿਆਂ ਨੂੰ 10 ਸਾਲ ਸੁਰਤ ਆਉਣ ਨੂੰ ਲੱਗੇ। ਪੈਰਾਂ ਸਿਰ ਤਾਂ ਉਹ ਮੁੜ ਦੁਬਾਰਾ ਹੋ ਹੀ ਨਹੀਂ ਸਕੇ। ਵੱਡਾ ਪੇਸ਼ਵਾ ਆਪਣੇ ਪੁੱਤਰ ਦੀ ਮੌਤ ਤੇ ਏਡੀ ਭਿਆਨਕ ਕਤਲੇਆਮ ਭਰੀ ਹਾਰ ਦੇਖ ਕੇ ਪਾਗਲ ਹੋ ਕੇ ਮਰਿਆ। ਸਿੱਖਾਂ ਤੋਂ ਸ਼ਾਹ ਪਹਿਲਾਂ ਵੀ ਖਿਝਿਆ ਹੋਇਆ ਸੀ ਤੇ ਹੁਣ ਸਿੰਘਾਂ ਲਾਹੌਰ ਜਿੱਤ ਲਿਆ ਸੀ। ਲੰਘੇ ਜਾਂਦੇ ਸ਼ਾਹ ਦੇ ਲਸ਼ਕਰ ਨੂੰ ਸਿੰਘਾਂ ਨੇ ਲੁੱਟਿਆ ਵੀ ਕਈ ਥਾਈਂ ਸੀ। ਬਾਕੀ ਰਹਿੰਦੀ ਕਸਰ ਪੰਜਾਬ ਦੇ ਕਾਜ਼ੀ ਮੌਲਾਣਿਆਂ ਨੇ ਪੂਰੀ ਕਰ ਦਿੱਤੀ। ਉਹ ਅਬਦਾਲੀ ਕੋਲ ਸਿੱਖਾਂ ਨੂੰ ਕਾਫਰ ਆਖ ਆਖ ਕੇ ਆਪਣੇ ਦੁੱਖੜੇ ਰੋਣ ਲੱਗੇ। ਤੁਸੀਂ ਹੋ ਤਾਂ ਸਾਡਾ ਇਹ ਹਾਲ ਕਰਦੇ ਨੇ, ਤੁਹਾਡੇ ਜਾਣ ਮਗਰੋਂ ਕੀ ਕਰਦੇ ਹੋਣਗੇ, ਆਪ ਅੰਦਾਜ਼ਾ ਲਾ ਲਓ। ਮਰਹੱਟਿਆਂ ਵਾਂਗ ਇਹਨਾਂ ਦੀ ਵੀ ਅਲਖ ਮੁਕਾ ਜਾਓ। ਤੁਅਸਬੀ ਕਾਜੀ ਕਾਬਲ ਜਾਂਦੇ ਅਬਦਾਲੀ ਨੂੰ ਆ ਮਿਲੇ। ਅਬਦਾਲੀ ਬੋਲਿਆ, ਤੁਹਾਨੂੰ ਕੀ ਜਾਪਦਾ ਹੈ ਕਿ ਸਾਨੂੰ ਇਸ ਦੀ ਖਬਰ ਨਹੀਂ? ਨਾਦਰ ਸ਼ਾਹ ਵੇਲੇ ਤੋਂ ਹੀ ਸਾਡੀ ਇਹਨਾਂ ਉੱਪਰ ਅੱਖ ਹੈ, ਪਰ ਕਦੇ ਪੂਰੀ ਤਰ੍ਹਾਂ ਜਾੜ ਹੇਠ ਆਏ ਹੀ ਨਹੀਂ। ਤੁਸੀਂ ਬੇਫਿਕਰ ਰਹੋ, ਮੈਂ ਆਪਣੇ ਚੁਣਵੇਂ ਲੜਾਕਿਆਂ ਤੇ ਦਲੇਰ ਸੈਨਾਪਤੀਆਂ ਨੂੰ ਲਾਹੌਰ ਬਿਠਾ ਕੇ ਜਾਵਾਂਗਾ, ਉਹ ਤੁਹਾਡੀ ਮਦਦ ਕਰਨਗੇ। ਕੁਝ ਹੋਰ ਸਮਾਂ ਕੱਢੋ, ਲੰਬੀ ਲੜਾਈ ਕਾਰਨ ਗਾਜ਼ੀ ਥੱਕੇ ਹੋਏ ਹਨ। ਆਉਂਦੇ ਸਾਲ ਸਿੱਖਾਂ ਨਾਲ ਲੋਹਾ ਲਵਾਂਗੇ। ਜਾਂਦਾ ਹੋਇਆ ਅਬਦਾਲੀ ਉਬੈਦ ਖਾਨ ਨੂੰ ਲਾਹੌਰ ਆਪਣਾ ਸੂਬਾ ਬਿਠਾ ਗਿਆ।
ਅਬਦਾਲੀ ਦੇ ਲਸ਼ਕਰ ਨੇ ਹਜੇ ਕਾਬਲ ਜਾ ਕੇ ਘੋੜਿਆਂ ਤੋਂ ਸਮਾਨ ਵੀ ਨਹੀਂ ਲਾਹਿਆ ਹੋਣਾ, ਖਾਲਸੇ ਨੇ ਲਾਹੌਰ ਤੇ ਚੜ੍ਹਾਈ ਕੀਤੀ ਤੇ ਸੂਬਾ ਪਾਰ ਬੁਲਾ ਦਿੱਤਾ। ਸਰਦਾਰ ਜੱਸਾ ਸਿੰਘ ਲਾਹੌਰ ਦਾ ਪਾਤਸ਼ਾਹ ਬਣਿਆ ਤੇ ਸਲਤਨਤ ਵਿੱਚ ਖਾਲਸੇ ਦਾ ਸਿੱਕਾ ਚਲਾਇਆ ਗਿਆ। ਲਾਹੌਰ ਦੇ ਤਖਤ ਤੇ ਬੈਠਦੇ ਸਰਦਾਰ ਜੱਸਾ ਸਿੰਘ ਨੂੰ ਸਮੂਹ ਖਾਲਸੇ ਨੇ ਇੱਕੋ ਲਕਬ ਨਾਲ ਪੁਕਾਰਿਆ, ਸੁਲਤਾਨ ਉਲ ਕੌਮ। ਸ਼ਾਹ ਨੂੰ ਖਬਰ ਪਹੁੰਚੀ ਤਾਂ ਉਹ ਸੜ ਬਲ ਗਿਆ। ਉਸ ਨੇ ਸਿੱਖਾਂ ਦਾ ਜਾਰੀ ਕੀਤਾ ਸਿੱਕਾ ਮੰਗਵਾਇਆ। ਸਿੱਕਾ ਜ਼ਦਰ ਜ਼ਹਾਂ ਬਫਜ਼ਲ ਅਕਾਲ, ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜੱਸਾ ਸਿੰਘ ਨੇ ਜੋ ਸਿੱਕਾ ਜਾਰੀ ਕੀਤਾ ਉਸ ਦੀ ਇਬਾਰਤ ਹੋਰ ਸੀ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਦਜ਼ ਨਾਨਕ ਗੁਰੂ ਗੋਬਿੰਦ ਸਿੰਘ। ਇਹ ਸਿੱਕਾ ਤਾਂ ਕਾਜ਼ੀ ਮੌਲਾਨਿਆਂ ਨੇ ਸ਼ਾਹ ਨੂੰ ਹੋਰ ਗੁੱਸਾ ਦਿਵਾਉਣ ਲਈ ਆਪਣੇ ਵੱਲੋਂ ਘੜ ਕੇ ਭੇਜਿਆ ਸੀ। ਸੱਚ ਭਾਵੇਂ ਕੋਈ ਵੀ ਸੀ, ਪਰ ਅਬਦਾਲੀ ਕੋਲ ਸਿੱਖ ਸਿੱਕਾ ਪੁੱਜਿਆ, ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਦੇਸ਼ ਅਹਿਮਦ ਦਾ ਹੈ ਤੇ ਖੋਹ ਲਿਆ ਜੱਸੇ ਕਲਾਲ ਨੇ। ਜਦ ਹੀ ਅਬਦਾਲੀ ਨੇ ਸਿੱਕੇ ਦੀ ਦੂਜੀ ਸਤਰ ਪੜ੍ਹੀ ਤਾਂ ਉਸ ਨੂੰ ਅੱਗ ਲੱਗ ਗਈ। ਉਸ ਨੇ ਸਿੱਕਾ ਚਲਾ ਕੇ ਦੂਰ ਵਗਾਹ ਮਾਰਿਆ। ਦਰਬਾਰ ਵਿੱਚ ਸਨਾਟਾ ਛਾ ਗਿਆ। ਕਿਸੇ ਦੇ ਸਾਹ ਲੈਣ ਦੀ ਆਵਾਜ਼ ਵੀ ਨਹੀਂ ਆ ਰਹੀ ਸੀ। ਭਰੇ ਦਰਬਾਰ ਵਿੱਚ ਬਸ ਇੱਕੋ ਆਵਾਜ਼ ਗੂੰਜ ਰਹੀ ਸੀ, ਉਹ ਸੀ ਸਿੱਕੇ ਦੇ ਘੁੰਮਣ ਦੀ। ਸਿੱਕਾ ਬਹੁਤ ਦੇਰ ਘੁੰਮਦਾ ਰਿਹਾ, ਇੰਨੀ ਦੇਰ ਕਿ ਸ਼ਾਇਦ ਹੀ ਕੋਈ ਸਿੱਕਾ ਕਦੇ ਇੰਨੀ ਦੇਰ ਘੁੰਮਿਆ ਹੋਵੇ। ਕਿਸੇ ਦੀ ਮਜਾਲ ਨਹੀਂ ਸੀ ਕਿ ਬਾਦਸ਼ਾਹ ਦੇ ਸੁੱਟੇ ਸਿੱਕੇ ਨੂੰ ਚੁੱਕ ਲਵੇ ਤਾਂ ਜੋ ਖੜਾਕ ਬੰਦ ਹੋ ਸਕੇ। ਕੁਝ ਚਿਰ ਮਗਰੋਂ ਸ਼ਾਹ ਆਪ ਉੱਠਿਆ, ਸਿੱਕੇ ਕੋਲ ਗਿਆ, ਚੁੱਕਿਆ ਤੇ ਬੋਲਿਆ, ਨਹੀਂ, ਇਸ ਨੂੰ ਮੈਂ ਸੰਭਾਲ ਕੇ ਰੱਖਾਂਗਾ, ਸੁੱਟਾਂਗਾ ਨਹੀਂ। ਇਸ ਨੂੰ ਤਾਂ ਦਿੱਲੀ, ਪਾਣੀਪਤ, ਮਥੁਰਾ ਤੋਂ ਲੁੱਟ ਕੇ ਲਿਆਂਦੇ ਸਮਾਨ ਨਾਲੋਂ ਵੀ ਜ਼ਿਆਦਾ ਨਜ਼ਦੀਕ ਰੱਖਾਂਗਾ, ਕਿਉਂਕਿ ਇਹ ਮੈਨੂੰ ਸਦਾ ਚੇਤਾ ਕਰਵਾਉਂਦਾ ਰਹੇਗਾ ਕਿ ਪੰਜਾਬ ਵਿੱਚ ਹਜੇ ਵੀ ਅਹਿਮਦ ਸ਼ਾਹੀ ਸਿੱਕੇ ਨੂੰ ਮਾਨਤਾ ਨਹੀਂ। ਪੰਜਾਂ ਦਰਿਆਵਾਂ ਦੀ ਧਰਤੀ ਤੇ ਹਜੇ ਦੁਰਾਨੀ ਸਲਤਨਤ ਕਾਇਮ ਨਹੀਂ ਹੋਈ। ਉਹਨਾਂ ਦਾ ਆਪਣਾ ਸਿੱਕਾ ਹੈ ਜਿਸ ਦੀ ਇਬਾਰਤ ਹੈ ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਪੂਰੇ ਹਿੰਦੁਸਤਾਨ ਨੂੰ ਪੈਰਾਂ ਹੇਠ ਮਸਲ ਦੇਣ ਵਾਲੇ ਅਫਗਾਨਾਂ ਦਾ ਖੌਫ ਪੰਜਾਂ ਪਾਣੀਆਂ ਦੇ ਵਾਸੀ ਖਾਲਸੇ ਨਹੀਂ ਮੰਨਦੇ। ਇਹ ਸਿੱਕਾ ਮੈਨੂੰ ਮੇਰੀ ਔਕਾਤ ਯਾਦ ਦਿਵਾਉਂਦਾ ਰਹੇਗਾ। ਇਸ ਨੂੰ ਮੈਂ ਕੋਲ ਰੱਖਾਂਗਾ ਤੇ ਛੇਤੀ ਹੀ ਪੰਜਾਬ ਨੂੰ ਮਿੱਟੀ ਵਿੱਚ ਮਿਲਾ ਕੇ ਉੱਥੇ ਅਹਿਮਦ ਸ਼ਾਹੀ ਸਿੱਕਾ ਜਾਰੀ ਕਰਾਂਗਾ। ਤੇ ਇਹ ਸਿੱਕਾ ਉਦੋਂ ਢਾਲ ਕੇ ਉਸੇ ਜੱਸੇ ਕਲਾਲ ਦੇ ਕੰਨ ਵਿੱਚ ਪਾਵਾਂਗਾ ਜਿਸ ਦਾ ਨਾਮ ਇਸ ਦੇ ਉੱਤੇ ਉਕਰਿਆ ਹੋਇਆ ਹੈ। ਤੇ ਜੇ ਮੈਂ ਸਿੱਖਾਂ ਨੂੰ ਹਰਾਏ ਬਿਨਾਂ ਮਰ ਗਿਆ ਤਾਂ ਇਸ ਸਿੱਕੇ ਨੂੰ ਮੇਰੇ ਨਾਲ ਹੀ ਦਫਨਾਇਓ, ਤਾਂ ਕਿ ਮੇਰੀ ਛਾਤੀ ਤੇ ਪਿਆ ਇਹ ਸਿੱਕਾ ਮੇਰੀ ਰੂਹ ਨੂੰ ਕਿਆਮਤ ਦੇ ਦਿਨ ਤੱਕ ਚੇਤੇ ਕਰਵਾਉਂਦਾ ਰਹੇ ਕਿ ਸਮੁੱਚੇ ਹਿੰਦੁਸਤਾਨ ਵਿੱਚੋਂ ਪੰਜਾਬ ਦਾ ਇਹੀ ਸਿੱਕਾ ਸੀ ਜਿਸ ਨੇ ਦੁਰਾਨੀਆਂ ਦੀ ਈਨ ਨਹੀਂ ਮੰਨੀ। ਇੱਧਰ ਸਿੰਘਾਂ ਨੇ ਆਕਲਦਾਸ ਨਿਰੰਜਨੀਏ ਮਹੰਤ ਨੂੰ ਜੰਡਿਆਲੇ ਸੁਨੇਹਾ ਭਿਜਵਾਇਆ।
ਪੰਜਾਬ ਵਿੱਚ ਹਵਾਵਾਂ ਦਾ ਰੁੱਖ ਬਦਲਣ ਲੱਗਾ ਹੈ ਅਕਲਦਾਸ। ਸ਼ਹੀਦਾਂ ਦੀ ਰਤ ਨਾਲ ਸਿੰਜਿਆ ਸਿੱਖੀ ਦਾ ਬੂਟਾ ਜਵਾਨ ਹੋ ਗਿਆ ਹੈ। ਖਾਲਸੇ ਦੀ ਤੇਗ ਨੇ ਸਾਰੇ ਪੰਜਾਬ ਉੱਤੇ ਛਾਂ ਕਰ ਦਿੱਤੀ ਹੈ ਤੇ ਨੀਲੇ ਨਿਸ਼ਾਨ ਪੰਜਾਂ ਪਾਣੀਆਂ ਦੇ ਚੱਪੇ ਚੱਪੇ ਉੱਤੇ ਝੂਲਣ ਲਈ ਕਾਹਲੇ ਹਨ। ਗੁਰੂ ਸਾਹਿਬ ਕਹਿੰਦੇ ਨੇ ਕਿ ਵਕਤ ਵਿਚਾਰੇ ਸੋ ਬੰਦਾ ਹੋਏ। ਇਹ ਖਾਲਸੇ ਦਾ ਤੈਨੂੰ ਪਹਿਲਾ ਤੇ ਆਖਰੀ ਸੁਨੇਹਾ ਹੈ। ਫੈਸਲਾ ਤੇਰੇ ਹੱਥ ਹੈ ਕਿ ਕਾਬਲ ਦੀ ਓਟ ਤਕਾਉਣੀ ਹੈ ਕਿ ਅਨੰਦਪੁਰੀ ਛਾਵਾਂ ਹੇਠ ਸੁੱਖ ਲੈਣਾ ਹੈ। ਖਾਲਸਾ ਪੰਥ ਦੇ ਚਰਨਾਂ ਦੀ ਧੂੜ, ਜੱਸਾ ਸਿੰਘ ਰਾਮਗੜ੍ਹੀਆ। ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ ਸੁਨੇਹਾ ਮਿਲਦਿਆਂ ਹੀ ਆਕਲਦਾਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਨੂੰ ਜ਼ਕਰੀਏ ਤੇ ਮੀਰ ਮੰਨੂ ਦੀ ਯਾਦ ਆਉਣ ਲੱਗੀ। ਉਹ ਮਾਂ ਤੁਰ ਗਈ ਜਿਹੜੀ ਖੀਰ ਪੂੜੇ ਦਿੰਦੀ ਹੁੰਦੀ ਸੀ। ਆਕਲਦਾਸ ਦੇ ਮੂੰਹੋਂ ਨਿਕਲੇ ਬੋਲਾਂ ਤੋਂ ਵਿਚਾਰਗੀ ਚਿਉਂ ਰਹੀ ਸੀ, ਪਰ ਫਿਰ ਵੀ ਉਸਨੇ ਪੰਜਾਬ ਨੂੰ ਨਹੀਂ ਚੁਣਿਆ। ਆਪਣਾ ਸਭ ਤੋਂ ਤੇਜ਼ ਘੋੜਸਵਾਰ ਚਿੱਠੀ ਦੇ ਕੇ ਉਸਨੇ ਕਾਬਲ ਵੱਲ ਭੇਜਿਆ। ਆਕਲਦਾਸ ਨੂੰ ਸਿੱਖਾਂ ਨਾਲ ਕੀਤੀਆਂ ਵਧੀਕੀਆਂ ਯਾਦ ਆ ਗਈਆਂ ਸਨ, ਜਿਨ੍ਹਾਂ ਉੱਤੇ ਐਸਾ ਕਹਿਰ ਵਰਸਾਇਆ ਹੋਵੇ ਉਹਨਾਂ ਤੋਂ ਦਇਆ ਦੀ ਆਸ ਰੱਖਣੀ ਉਸ ਨੂੰ ਔਖੀ ਜਾਪ ਰਹੀ ਸੀ। ਇਸ ਕਾਰਨ ਵੀ ਉਸਨੇ ਆਪਣੇ ਸਿਰ ਪੰਜਾਬ ਦੀ ਥਾਂ ਅਫਗਾਨ ਪਰਛਾਵੇਂ ਹੋਣ ਨੂੰ ਸਹੀ ਮੰਨਿਆ। ਅਬਦਾਲੀ ਤਾਂ ਪਹਿਲਾਂ ਹੀ ਪੰਜਾਬ ਕੂਚ ਦਾ ਹੁਕਮ ਅਫਗਾਨੀ ਫੌਜਾਂ ਨੂੰ ਚਾੜ੍ਹ ਚੁੱਕਾ ਸੀ। ਮਰਾਠਿਆਂ, ਮੁਗਲਾਂ, ਰਾਜਪੂਤਾਂ ਤੇ ਜਾਟਾਂ ਨੂੰ ਦਰੜ ਕੇ ਹੁਣ ਅਬਦਾਲੀ ਨੇ ਆਪਣਾ ਸਾਰਾ ਧਿਆਨ ਸਿੱਖਾਂ ਵੱਲ ਕੀਤਾ। ਪਾਣੀਪਤ, ਮਥੁਰਾ, ਕੋਇਲਗੜ੍ਹ, ਜਿਹਨੂੰ ਹੁਣ ਅਲੀਗੜ੍ਹ ਦੇ ਨਾਮ ਨਾਲ ਵੀ ਜਾਣਦੇ ਹਨ, ਨਿਵਾ ਕੇ ਗਿਲਜਿਆਂ ਨੇ ਐਤਕੀ ਅੰਮ੍ਰਿਤਸਰ ਸਾਹਿਬ ਆ ਕੇ ਡੇਰਾ ਲਾਉਣਾ ਸੀ। ਅਬਦਾਲੀ ਇਸ ਵਾਰ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣ ਦੀ ਨੀਤ ਨਾਲ ਪੰਜਾਬ ਆਇਆ ਸੀ। ਹੁਣ ਅਬਦਾਲੀ ਨੂੰ ਕੌਣ ਦੱਸੇ ਕਿ ਖਾਲਸਾ ਕੋਈ ਬਰਸਾਤੀ ਨਾਲਿਆਂ ਦਾ ਪਾਣੀ ਨਹੀਂ ਜੋ ਬਰਸਾਤਾਂ ਦੇ ਮੌਸਮ ਫਿਰ ਜਾਣ ਤੇ ਮੁੱਕ ਜਾਏਗਾ। ਖਾਲਸਾ ਤਾਂ ਸੁੰਮੇ ਵਾਲੀ ਨਦੀ ਹੈ ਜਿਹੜੀ ਪਹਾੜਾਂ ਵਿੱਚੋਂ ਨਿਕਲਦੇ ਅਮੁੱਕ ਸੋਮੇ ਤੋਂ ਆ ਰਹੀ ਹੈ ਤੇ ਇਹ ਸੋਮੇ ਦੇ ਸੁਆਮੀ ਸ੍ਰੀ ਕਲਗੀਧਰ ਪਿਤਾ ਜੀ ਆਪ ਹਨ। ਸਤਿਗੁਰਾਂ ਨੇ ਖਾਲਸੇ ਵਿੱਚ ਐਸੀਆਂ ਬਰਕਤਾਂ ਪਾਈਆਂ ਹਨ ਕਿ ਵਿਖੜੇ ਪੈਂਡਿਆਂ ਵਿੱਚੋਂ ਸਗੋਂ ਇਹ ਹੋਰ ਵਧਦਾ ਜਾਂਦਾ ਹੈ। ਤੇ ਖਾਲਸੇ ਦੇ ਦੁਸ਼ਮਣ ਜੋ ਇਸ ਨੂੰ ਵੇਖ ਨਹੀਂ ਸੁਖਾਂਦੇ, ਥੋਰ ਦੀ ਨਿਆਈਂ ਹਨ। ਥੋਰ ਜਿਉਂ-ਜਿਉਂ ਵੱਡੀ ਹੁੰਦੀ ਹੈ ਉਸ ਨੂੰ ਚਿੱਟਾ ਕੋਹੜ ਪੈ ਜਾਂਦਾ ਹੈ ਤੇ ਉਹ ਆਪੇ ਗਲ ਸੜ ਕੇ ਖਤਮ ਹੋ ਜਾਂਦੀ ਹੈ। ਹੁਣ ਸੁੰਮੇ ਵਾਲੀ ਨਦੀ ਤੇ ਥੋਰ ਦਾ ਕੀ ਮੇਲ? ਪਰ ਅਬਦਾਲੀ ਤਾਂ ਸਿੱਖਾਂ ਨੂੰ ਖਤਮ ਕਰ ਦੇਣ ਦੀ ਜਿੱਦ ਕਰੀ ਬੈਠਾ ਸੀ, ਸੋ ਉਸਨੇ ਆਪਣੇ ਕਾਫਲੇ ਦਾ ਉਤਾਰਾ ਅੰਮ੍ਰਿਤਸਰ ਕਰਨਾ ਸੀ। ਲਗਭਗ ਸਾਰੇ ਹਿੰਦੁਸਤਾਨ ਦੀਆਂ ਗੋਡਣੀਆਂ ਲਵਾ ਕੇ ਹੁਣ ਅਬਦਾਲੀ ਕੁਝ ਹੰਕਾਰ ਵਿੱਚ ਵੀ ਆ ਗਿਆ ਸੀ। ਕਾਬਲ ਤੀਕ ਉਸ ਦੀ ਜੈ ਜੈਕਾਰ ਹੋ ਰਹੀ ਸੀ। ਹਿੰਦੁਸਤਾਨ ਜਿਹੀ ਤਾਕਤ ਨੂੰ ਨਿਵਾ ਕੇ ਹੁਣ ਜਦ ਉਹ ਆਪਣੇ ਦੇਸ਼ ਪਰਤਦਾ ਸੀ ਤਾਂ ਅੱਜ ਤੱਕ ਦੇ ਵੱਡੇ ਅਫਗਾਨ ਯੋਧਿਆਂ ਵਿੱਚ ਉਸ ਦਾ ਨਾਮ ਸ਼ੁਮਾਰ ਕੀਤਾ ਜਾਂਦਾ ਸੀ। ਹਿੰਦੁਸਤਾਨ ਦੇ ਮੁਗਲਾਂ ਨੇ ਤਾਂ ਉਸ ਨਾਲ ਸੰਧੀਆਂ ਹੀ ਕਰ ਲਈਆਂ ਸਨ। ਵੱਡੀ ਤਾਕਤ ਮਰਾਠੇ ਉਸਨੇ ਬੁਰੀ ਤਰ੍ਹਾਂ ਦਰੜ ਸੁੱਟੇ ਤੇ ਹੁਣ ਬਚਦੇ ਜਾਟ ਵੀ ਉਸਦੇ ਘੋੜਿਆਂ ਦੇ ਸੁੰਮਾਂ ਅੱਗੇ ਸਿਰ ਨਿਵਾ ਗਏ ਸਨ। ਇੱਕ ਅਜੇਤੂ ਜਰਨੈਲ ਵਾਂਗ ਉਸਨੇ ਆਪਣੇ ਵਤਨ ਪਰਤਣਾ ਸੀ, ਪਰ ਇਹ ਤਾਂ ਉਹ ਭੁੱਲ ਹੀ ਗਿਆ ਸੀ ਕਿ ਉਸਦੇ ਵਾਪਸੀ ਦੇ ਰਸਤੇ ਵਿੱਚ ਹਰ ਵਾਰ ਪੰਜਾਬ ਪੈਂਦਾ ਸੀ।
ਪੰਜਾਬ ਦਿਆਂ ਸਿੱਖਾਂ ਨੂੰ ਸਬਕ ਸਿਖਾਏ ਬਿਨਾਂ ਮੈਂ ਅਜੇਤੂ ਕਿਵੇਂ ਕਹਾ ਸਕਦਾ ਹਾਂ? ਪਰ ਇਹਨਾਂ ਨਾਲ ਟੱਕਰ ਲੈਣੀ ਅਜ਼ਰਾਈਲ ਨਾਲ ਟੱਕਰ ਲੈਣ ਦੇ ਬਰਾਬਰ ਹੈ। ਅਜ਼ਰਾਈਲ ਮੌਤ ਦਾ ਦੇਵਤਾ, ਕੋਈ ਉਸ ਨੂੰ ਕਿਵੇਂ ਹਰਾਵੇ? ਹੋ ਸਕਦਾ ਉਸ ਨਾਲ ਵੀ ਕਦੇ ਕਿਸੇ ਨੇ ਟੱਕਰ ਲੈ ਲਈ ਹੋਵੇ, ਪਰ ਇਹਨਾਂ ਸਿੱਖਾਂ ਨਾਲ, ਇਹਨਾਂ ਨਾਲ ਤਾਂ ਹੋ ਸਕਦਾ ਅਜ਼ਰਾਈਲ ਵੀ ਭਿੜਨ ਤੋਂ ਘਬਰਾਉਂਦਾ ਹੋਵੇ। ਐਸੀਆਂ ਵਿਚਾਰਾਂ ਅਬਦਾਲੀ ਦੇ ਅੰਦਰ ਚੱਲ ਰਹੀਆਂ ਸਨ ਜਦੋਂ ਪੰਜਾਬ ਦੀ ਸਰਜ਼ਮੀਨ ਵੱਲ ਵਧ ਰਿਹਾ ਸੀ। ਖਾਲਸਾ ਅਬਦਾਲੀ ਤੇ ਉਸ ਦੀ ਜੈ ਜੈਕਾਰ ਦੇ ਰਾਹ ਵਿੱਚ ਖਲੋਤਾ ਸੀ। ਲੱਖਾਂ ਲੜਾਈਆਂ ਜਿੱਤ ਕੇ ਵੀ ਜੇ ਅਬਦਾਲੀ ਪੰਜਾਬੋਂ ਮਾਰ ਖਾ ਕੇ ਵਤਨ ਪਰਤਿਆ ਤਾਂ ਜੈ ਜੈਕਾਰ ਤਾਂ ਛੱਡੋ, ਸਗੋਂ ਮਖੌਲ ਪੱਲੇ ਪੈਣਗੇ ਕਿ ਪਾਣੀਪਤ ਵਿੱਚ 2 ਲੱਖ ਮਰਾਠੇ ਇੱਕ ਦਿਨ ਵਿੱਚ ਕਤਲ ਕਰ ਦੇਣ ਵਾਲਾ ਅਬਦਾਲੀ, ਕੋਲਗੜ੍ਹ ਦੇ 12 ਸਾਲ ਤੱਕ ਨਾ ਜਿੱਤੇ ਜਾ ਸਕਣ ਵਾਲੇ ਕਿਲ੍ਹੇ ਨੂੰ ਕੁਝ ਦਿਨਾਂ ਵਿੱਚ ਝੁਕਾ ਦੇਣ ਵਾਲਾ ਅਬਦਾਲੀ, ਜੰਗਲਾਂ ਵਿੱਚ ਵਸਣ ਵਾਲੇ ਮੁੱਠੀ ਭਰ ਲੜਾਕਿਆਂ ਤੋਂ ਹਾਰ ਖਾ ਕੇ ਆਇਆ ਹੈ। ਐਸੇ ਲੜਾਕਿਆਂ ਤੋਂ ਜਿਨ੍ਹਾਂ ਕੋਲ ਕੋਈ ਰਾਜ ਭਾਗ ਵੀ ਨਹੀਂ, ਨਾ ਮੁਕਾਬਲੇ ਦੇ ਹਥਿਆਰ, ਨਾ ਹਾਥੀ ਘੋੜੇ, ਇੱਥੋਂ ਤੱਕ ਕਿ ਤਨ ਤੇ ਬਸਤਰ ਵੀ ਕੋਈ ਨਹੀਂ। ਪਰ ਲੜਨ ਦਾ ਜਜ਼ਬਾ ਤਾਂ ਦੇਖੋ, ਐਸਾ ਕਿ ਕੱਲਾ ਕੱਲਾ ਹਾਥੀਆਂ ਨੂੰ ਡੇਗ ਲਵੇ। ਅਬਦਾਲੀ ਇੱਕਦਮ ਬੋਲਿਆ, ਜਿਵੇਂ ਉੱਪਰਲੀਆਂ ਗੱਲਾਂ ਉਸ ਨੂੰ ਕਿਸੇ ਨੇ ਮਿਹਣੇ ਵਾਂਗ ਮਾਰੀਆਂ ਹੋਣ ਤੇ ਉਹ ਜਵਾਬ ਦੇ ਰਿਹਾ ਹੋਵੇ, ਨਹੀਂ, ਮੈਂ ਇਹਨਾਂ ਤੋਂ ਬੇਇੱਜ਼ਤ ਹੋ ਕੇ ਨਹੀਂ ਪਰਤਾਂਗਾ। ਐਤਕੀ ਮੈਂ ਇਹਨਾਂ ਨੂੰ ਐਸਾ ਸਬਕ ਸਿਖਾਵਾਂਗਾ ਕਿ ਮੁੜ ਛੇਤੀ ਉੱਠ ਨਹੀਂ ਸਕਣਗੇ। ਸਿੰਧ ਪਾਰ ਕਰਦਾ ਹੋਇਆ ਅਬਦਾਲੀ ਵਾਪਸ ਆਪਣੇ ਆਪ ਕੋਲ ਆਇਆ। ਪਰ ਸੱਚ ਇਹ ਵੀ ਹੈ ਕਿ ਕਾਵਾਂ ਕੁੱਕੜਾਂ ਦੀਆਂ ਉਡਾਰੀਆਂ ਕਦੋਂ ਬਾਜਾਂ ਦੇ ਹਾਣ ਦੀਆਂ ਹੋ ਸਕਦੀਆਂ ਹਨ। ਨਾ ਤਾਂ ਚਮਚਿਆਂ ਨਾਲ ਖੂਹ ਪੱਟੇ ਜਾਂਦੇ ਹਨ ਤੇ ਨਾ ਹੀ ਸਹਿਆਂ ਦੀ ਖੱਲ ਦੇ ਨਗਾਰੇ ਬਣਦੇ ਹਨ। ਆਪਣੀ ਥੱਕੀ ਟੁੱਟੀ ਫੌਜ ਵੱਲ ਦੇਖਦਾ ਅਬਦਾਲੀ ਉਦਾਸ ਹੋ ਰਿਹਾ ਸੀ। ਕੀ ਹੋਇਆ ਜਨਾਬ, ਕਿਸ ਦੀ ਗੱਲ ਕਰ ਰਹੇ ਹੋ? ਕੋਲੋਂ ਨਜੀਬ ਖਾਨ ਬੋਲਿਆ। ਸਿੱਖਾਂ ਦੀ, ਹੋਰ ਕਿਸ ਦੀ? ਕੋਈ ਹੋਰ ਬਚਿਆ ਹੈ ਪੂਰੇ ਹਿੰਦੁਸਤਾਨ ਵਿੱਚ ਜਿਸ ਨੇ ਸਾਡਾ ਸਿੱਕਾ ਨਾ ਮੰਨਿਆ ਹੋਏ? ਤੇ ਅਬਦਾਲੀ ਨੇ ਖੀਸੇ ਵਿੱਚੋਂ ਖਾਲਸੇ ਦਾ ਸਿੱਕਾ ਕੱਢ ਕੇ ਦੇਖਿਆ, ਮੁਲਕ ਅਹਿਮਦ ਗ੍ਰਿਫਤ ਜੱਸਾ ਕਲਾਲ। ਉਸਨੇ ਇਬਾਰਤ ਪੜ੍ਹੀ। ਅਸੀਂ ਡੇਰਾ ਲਾਹੌਰ ਨਹੀਂ, ਅੰਮ੍ਰਿਤਸਰ ਲਾਵਾਂਗੇ, ਨਜੀਬ ਖਾਨ ਨੂੰ ਹੁਕਮ ਦਿੰਦਾ ਅਬਦਾਲੀ ਬੋਲਿਆ। ਬਹੁਤ ਬਿਹਤਰ ਜਨਾਬ, ਕੀ ਜਨਾਬ ਦੇ ਮਨ ਵਿੱਚ ਸਿੱਖਾਂ ਨੂੰ ਕੁਚਲਣ ਦੀ ਕੋਈ ਨੀਤੀ ਹੈ? ਡਰਦਾ ਡਰਦਾ ਨਜੀਬ ਖਾਨ ਬੋਲਿਆ। ਹਾਂ, ਸਿੱਖਾਂ ਨੂੰ ਕੁਚਲਣ ਦੀ ਵੀ ਤੇ ਕੀ ਹਜ਼ੂਰ? ਬਾਕੀ ਤੈਨੂੰ ਮੈਂ ਅੰਮ੍ਰਿਤਸਰ ਜਾ ਕੇ ਦੱਸਾਂਗਾ, ਤੂੰ ਬਸ ਫੌਜ ਨੂੰ ਖਿੱਚ ਕੇ ਲੈ ਚੱਲ। ਅਬਦਾਲੀ ਦੇ ਅੰਦਰ ਸਿੱਖਾਂ ਨੂੰ ਸਬਕ ਸਿਖਾਉਣ ਲਈ ਗੁੱਸੇ ਦੀ ਲਹਿਰ ਉੱਠੀ ਹੋਈ ਸੀ ਤੇ ਉਸਨੇ ਆਪਣੀ ਕੋਈ ਵੀ ਨੀਤੀ ਆਪਣੇ ਨੇੜਲੇ ਫੌਜਦਾਰਾਂ ਨਾਲ ਸਾਂਝੀ ਕਰਨ ਤੋਂ ਵੀ ਗੁਰੇਜ਼ ਕੀਤਾ ਕਿ ਕਿਤੇ ਗੱਲ ਨਿਕਲ ਕੇ ਸਿੱਖਾਂ ਤੀਕ ਨਾ ਪਹੁੰਚ ਜਾਵੇ ਤੇ ਉਹ ਸੁਚੇਤ ਨਾ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।